ਇਹ ਭਰਾਵਾਂ ਦਾ ਪਿਆਰ ਇਦਾਂ ਦਾ ਹੋ ਹੀ ਨਹੀਂ ਸਕਦਾ ਜੀ, ਹੋ ਹੀ ਨਹੀਂ ਸਕਦਾ। ਮੈਂ ਅੱਜ ਤੱਕ ਦੇਖਿਆ ਹੀ ਨਹੀਂ ਕਿਤੇ।
ਭਰਾਵਾਂ ਤੋਂ ਬਿਨਾਂ ਜ਼ਿੰਦਗੀ ਹੋ ਸਕਦੀ ਹੈ?
ਨਹੀਂ ਹੋ ਸਕਦਾ, ਕਦੀ ਨਹੀਂ ਹੋ ਸਕਦਾ।
ਹੂੰ
ਕੋਈ ਦੁਨੀਆ 'ਚ ਦੌਲਤ ਨਹੀਂ ਇਹੋ ਜਿਹੀ ਬਣੀ, ਕੋਈ ਦੁਨੀਆ ਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਬਣੀ ਜਿਹੜਾ ਇੱਕ ਭਰਾ ਦੀ ਬਦਲ ਕੱਢ ਕੇ ਲਿਆ।
ਹੂੰ
ਨਹੀਂ ਹੋ ਸਕਦਾ। ਬਹੁਤ ਜ਼ਿਆਦਾ
ਮੈਂ ਦੇਖ ਰਿਹਾ ਵੀ ਤੁਸੀਂ ਭਾਵੁਕ ਵੀ ਹੋ ਜਾਂਦੇ ਨੇ।
ਮਤਲਬ ਉਹ ਭਰਾਵਾਂ ਦਾ ਪਿਆਰ ਨਾ ਜੀ, ਉਹਦੇ ਬਾਰੇ ਗੱਲ ਹੀ ਨਹੀਂ ਕਰ ਸਕਦਾ। ਮੈਨੂੰ ਅੱਜ ਵੀ ਚੇਤੇ ਆ, ਮੈਂ 3-4 ਦਿਨ ਮੈਨੂੰ ਆਏ ਨੂੰ ਹੋਏ, ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹਿ ਕੇ ਪਤਾ ਕੀ ਕਿਹਾ?
ਹੂੰ
ਕਹਿੰਦੇ ਪੁੱਤ ਗੱਲ ਸੁਣ ਲਾ, ਤੂੰ ਆਇਆ ਜਿੱਥੋਂ, ਮੈਨੂੰ ਨਹੀਂ ਪਤਾ ਤੇਰੀ ਕੀ ਵਿਚਾਰਧਾਰਾ ਹੈ, ਮੈਨੂੰ ਨਾ ਕਰਦੀ ਪਰ ਮੇਰੇ ਭਰਾਵਾਂ ਨੂੰ ਨਾ ਕਰੀ।
ਅੱਛਾ।
ਜਿੱਦਣ ਤੂੰ ਮੇਰੇ ਭਰਾਵਾਂ ਨੂੰ ਨਾ ਕਰਤੀ, ਸਮਝ ਲਾ ਤੇਰਾ ਪਿਓ ਮਰ ਗਿਆ।
ਕਪੂਰ ਸਿੰਘ ਹੁਣੀ ਇੰਨਾ ਕੁ ਜ਼ਿਆਦਾ ਸਟ੍ਰਿਕਟ ਸੀਗੇ ਤੁਹਾਡੇ ਨਾਲ ਵੀ ਡਾਂਗ ਨਾ ਕਹਿੰਦੇ ਵੀ ਚੰਗਾ ਨਾਤਾ ਰਿਹਾ ਤੁਹਾਡਾ। ਕਹਿੰਦੇ ਵੀ ਹੁਣ ਚਲੋ ਇੱਥੇ ਨਹੀਂ ਹੈਗੇ ਦੁਨੀਆ ਤੇ, ਕਹਿੰਦੇ ਵੀ ਅਜੇ ਵੀ ramanjit sikki ਇੰਨਾ ਡਰਦੇ ਆ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਡਰ ਲੱਗਾ ਹੀ ਰਹਿੰਦਾ।
ਉਹ ਸਾਡੇ ਨਾ ਜੀ ਇੱਕ ਮਸ਼ਹੂਰ ਹੁੰਦੀ ਸੀ ਗੱਲ ਇਹ ਭਰਾਵਾਂ ਦੀ। ਇਹ ਚਾਰੇ ਭਰਾ ਜਿਹੜੇ ਆ ਨਾ ਮੇਰੇ ਫਾਦਰ ਸਾਹਿਬ, ਉਹ ਜਿਹੜੇ ਵੀ ਸਾਡੇ ਚੋਂ ਮੁੰਡੇ ਨੂੰ ਇਹਨਾਂ ਨੇ ਫੜਨਾ ਨਾ ਥਾਪੜਨਾ, ਤੇ ਮੁੜ ਕੇ ਇੱਕ ਹੀ ਗੱਲ ਕਹਿਣੀ ਕਿ ਰੰਬਾ ਤੇ ਮੁੰਡਾ ਕਹਿੰਦੇ ਚੰਡਿਆ ਹੀ ਚੰਗਾ ਹੁੰਦਾ।
ਹਾਂ ਹਾਂ, ਚੰਡਿਆ ਹੀ ਚੰਗਾ।
ਇਹਨਾਂ ਨੇ ਚੰਡ ਚੰਡ ਕੇ ਸਿੱਧਾ ਕਰਤਾ। ਚਲੋ ਸਾਡੇ 'ਚ ਵਲ ਵੀ ਬੜੇ ਸੀ, ਵਲ ਵੀ ਬੜੇ ਸੀ ਤੇ ਥੋੜ੍ਹੀਆਂ ਮਨਮਰਜ਼ੀਆਂ ਜ਼ਿਆਦੀਆਂ ਕਰਦੇ ਸੀ, ਪਰ ਉਹਨਾਂ ਨੇ ਜੋ ਸਾਨੂੰ ਉਹਨਾਂ ਨੇ ਦੋ ਤਿੰਨ ਤਰੀਕੇ ਨਾਲ ਅਸੀਂ ਜਿਹੜੇ ਉਹਨਾਂ ਤੋਂ ਸਿੱਖਿਆ, ਇੱਕ ਤਾਂ ਉਹਨਾਂ ਨੂੰ ਵੇਖ ਕੇ ਬਹੁਤ ਸਿੱਖਿਆ ਕਿ ਜਦੋਂ ਤੁਹਾਡਾ ਬਾਪ 24 ਘੰਟਿਆਂ 'ਚੋਂ 18-18 ਘੰਟੇ ਕੰਮ ਕਰਦਾ ਹੋਵੇ, ਤੁਹਾਡੇ ਚਾਚੇ 20-20 ਘੰਟੇ ਕੰਮ ਕਰਦੇ ਹੋਣ, ਜਦੋਂ ਤੁਹਾਡੇ ਚਾਚੇ ਆਪਣੇ ਭਰਾ ਦੀ ਗੱਲ ਮੂੰਹ ਚੋਂ ਨਿਕਲੀ ਨੂੰ ਕਦੀ ਮੋੜਦੇ ਹੀ ਨਾ ਹੋਣ।
ਅੱਛਾ। ਹਾਂ। ਹੂੰ ਜੀ। ਹੂੰ ਹਾਂ ਜੀ।
ਮਤਲਬ ਇੱਥੇ ਤੱਕ ਵੀ ਮੈਂ ਦੇਖਿਆ ਕਿ ਮੇਰੇ ਫਾਦਰ ਸਾਹਿਬ ਇੰਨੇ ਸਟ੍ਰਿਕਟ ਹੁੰਦੇ ਸੀ ਕਿ ਇੱਕ ਵਾਰੀ ਸਾਡੇ ਚਾਚਾ ਜੀ ਨੇ ਮੇਰਾ ਛੋਟਾ ਬ੍ਰਦਰ ਆ ਨਵਦੀਪ, ਉਹਨੂੰ ਚੱਕਿਆ ਸੀ ਤੇ ਉਹ ਕਿਤੇ ਰੋ ਪਿਆ, ਤੇ ਮੇਰੇ ਫਾਦਰ ਸਾਹਿਬ ਉਹਦੇ ਵੱਲ ਵੇਖ ਕੇ ਨਾ ਤਾਂ ਉਹਨੂੰ ਕਹਿੰਦੇ ਜਾਂ ਇਹਨੂੰ ਖਿਡਾ ਲਾ ਜਾਂ ਮੇਰੀ ਗੱਲ ਸੁਣ ਲਾ।
ਅੱਛਾ। ਅੱਛਾ।
ਹਾਂ, ਤੇ ਉਹਨਾਂ ਨੇ ਉਸੇ ਵੇਲੇ ਬੱਚੇ ਨੂੰ ਫੜਾ ਕੇ ਨਾ ਚਾਚੀ ਨੂੰ ਤੇ ਕਹਿੰਦੇ ਨਹੀਂ ਭਾਈ ਦੱਸੋ।
ਅੱਛਾ। ਹੂੰ
ਬਹੁਤ ਜ਼ਿਆਦਾ ਇਹ ਭਰਾਵਾਂ ਦਾ ਪਿਆਰ ਇਦਾਂ ਦਾ ਹੋ ਹੀ ਨਹੀਂ ਸਕਦਾ ਜੀ, ਹੋ ਹੀ ਨਹੀਂ ਸਕਦਾ। ਮੈਂ ਅੱਜ ਤੱਕ ਦੇਖਿਆ ਹੀ ਨਹੀਂ ਕਿਤੇ।
ਭਰਾਵਾਂ ਤੋਂ ਬਿਨਾਂ ਜ਼ਿੰਦਗੀ ਹੋ ਸਕਦੀ ਹੈ?
ਨਹੀਂ ਹੋ ਸਕਦੀ, ਕਦੀ ਨਹੀਂ ਹੋ ਸਕਦੀ।
ਹੂੰ
ਕੋਈ ਦੁਨੀਆ 'ਚ ਦੌਲਤ ਨਹੀਂ ਇਹੋ ਜਿਹੀ ਬਣੀ, ਕੋਈ ਦੁਨੀਆ ਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਬਣੀ ਜਿਹੜਾ ਇੱਕ ਭਰਾ ਦੀ ਬਦਲ ਕੱਢ ਕੇ ਲਿਆਵੇ।
ਹੂੰ
ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ।
ਦੌਲਤ, ਐਸ਼ੋ ਆਰਾਮ।
ਕੁਛ ਵੀ, ਕੋਈ ਔਲਾਦ, ਕੋਈ ਦੌਲਤ, ਕੋਈ, ਮੈਂ ਕਹਿੰਦਾ ਦੁਨੀਆ ਦੇ ਹਰ ਜਿਹੜੀ ਚੀਜ਼ ਆ, ਉਹ ਇੱਕ ਭਰਾ ਦਾ ਮੁਕਾਬਲਾ ਨਹੀਂ ਕਰ ਸਕਦੀ, ਕਦੀ ਨਹੀਂ ਕਰ ਸਕਦੀ। ਮੈਨੂੰ ਅੱਜ ਵੀ ਚੇਤਾ ਹੈ, ਇੱਕ ਵਾਰੀ ਬੱਦਲ ਹੋਏ ਤੇ 20 ਏਕੜ ਜ਼ਮੀਨ ਆਲੂ ਲੱਗਾ ਬੁਣਾਈ ਕਰਨ ਵਾਲੀ। ਸ਼ਾਮ ਦਾ ਟਾਈਮ, ਮੇਰੇ ਸਰਦਾਰ ਕਪੂਰ ਸਿੰਘ ਐ ਗਏ ਤੇ ਕਹਿੰਦੇ, ਯਾਰ ਜੇ ਕਿਤੇ ਨਾ ਮੀਂਹ ਤੋਂ ਪਹਿਲਾਂ ਇਹਦੀ ਬੁਣਾਈ ਹੋਈ ਹੁੰਦੀ ਤੇ ਇਹ ਆਲੂ ਬੜਾ ਇਹਦੇ ਮੱਛਰ ਜਾਣਾ ਸੀ ਕਿ ਮੀਂਹ ਪੈ ਜਾਣਾ ਤੇ ਬੱਤ ਨਿਕਲ ਜਾਣੀ ਆ, ਇਹ ਲੇਟ ਹੋ ਜਾਣੀ ਬੁਣਾਈ।
ਅਜੇ ਬੱਦਲ ਸੀਗਾ।
ਅਜੇ ਬੱਦਲ ਸੀ। ਉਹ ਕਹਿ ਕੇ ਚਲੇ ਗਏ। ਦੋਵਾਂ ਭਰਾਵਾਂ ਨੇ ਨਹੀਂ ਵੜੇ, ਟਰੈਕਟਰ ਚੱਕੇ ਜੀ।
ਪੈਲੀ 'ਚ।
ਇੱਕ ਨੇ ਛੱਟਾ ਦਿੱਤਾ ਰਾਤ ਸਾਰੀ, ਇੱਕ ਨੇ ਪਿੱਛੇ ਬੁਣਾਈ ਕੀਤੀ।
ਅੱਛਾ।
ਤੇ ਦੂਏ ਦਿਨ ਸਵੇਰੇ ਜਦੋਂ ਸਰਦਾਰ ਕਪੂਰ ਸਿੰਘ ਵਾਪਸ ਆਇਆ ਤੇ ਉਹ ਕਹਿੰਦਾ ਵੀ ਇਹ ਕੀ? ਕਹਿੰਦੇ ਤੂੰ ਕਿਹਾ ਸੀ ਤੇ ਅਸੀਂ ਕਿਹਾ ਕਰ ਦਿੰਦੇ ਆ।
ਅੱਛਾ, ਤੇ ਭਰਾ ਦੇ ਨੇ ਮੂੰਹ ਚੋਂ ਨਿਕਲਿਆ ਬੋਲ, ਦੂਜੇ ਭਰਾ ਨੇ ਮਿੰਟ ਨਹੀਂ ਲਾਇਆ।
ਬਹੁਤ ਜ਼ਿਆਦਾ।
ਮੈਂ ਦੇਖ ਰਿਹਾ ਵੀ ਤੁਸੀਂ ਭਾਵੁਕ ਵੀ ਹੋ ਜਾਂਦੇ ਹੈਗੇ।
ਮਤਲਬ ਉਹ ਭਰਾਵਾਂ ਦਾ ਪਿਆਰ ਨਾ ਜੀ, ਉਹਦੇ ਬਾਰੇ ਗੱਲ ਹੀ ਨਹੀਂ ਕਰ ਸਕਦੇ। ਅਸੀਂ ਤਾਂ ਮਤਲਬ 5% ਵੀ ਆਪਸ ਚ ਭਰਾ ਨਹੀਂ ਉੱਦਾਂ ਦੇ ਜਿੱਦਾਂ ਦੇ ਉਹ ਸੀ।
ਅੱਛਾ। ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਿਵੇਂ ਦੇ ਸਾਡੇ ਫਾਦਰ ਸਾਹਿਬ ਸੀਗੇ, ਤਾਏ ਚਾਚੇ ਸੀਗੇ, ਉਵੇਂ ਦੇ ਥੋੜ੍ਹੇ ਬਹੁਤੇ।
ਕਰਦੇ ਕਰਦੇ ਹਾਂ, ਬਹੁਤ ਕਰਦੇ ਹਾਂ। ਮੈਂ ਤਾਂ ਆਪਣੇ ਪੁੱਤਾਂ ਨੂੰ ਵੀ ਇਹ ਕਹਿੰਦਾ
ਹੂੰ
ਕਿ ਆਪਣੇ ਚਾਚਿਆਂ ਤੋਂ ਕੋਈ ਚੀਜ਼ ਮੰਗਣੀ ਨਹੀਂ।
ਹੂੰ
ਮੇਰੇ ਫਾਦਰ ਸਾਹਿਬ, ਮੈਂ ਕੈਨੇਡਾ ਤੋਂ ਆਇਆ, ਜਦੋਂ ਤੁਸੀਂ 10 9-10 ਸਾਲ ਇੱਕ ਇਹੋ ਜਿਹੇ ਵੈਸਟਰਨ ਮੁਲਕ ਚ ਆਉਂਦੇ ਹੋ ਨਾ, ਜਦੋਂ ਤੁਸੀਂ ਵੈਸਟਰਨ ਮੁਲਕ ਚ ਆਉਂਦੇ ਹੋ ਤੇ ਤੁਹਾਡੀ ਇੱਕ ਸੋਚ, ਇੱਕ ਇੰਡੀਵਿਜੂਅਲ ਨਿਊਕਲੀਅਸ ਥਿੰਕਿੰਗ ਹੁੰਦੀ ਆ।
ਬਿਲਕੁਲ ਬਿਲਕੁਲ ਹੋ ਜਾਂਦਾ ਪਰ।
It's me, mine and stuff like that.
ਹੂੰ
ਮੈਨੂੰ ਅੱਜ ਵੀ ਚੇਤੇ ਆ, ਮੈਂ 3-4 ਦਿਨ ਮੈਨੂੰ ਆਏ ਨੂੰ ਹੋਏ, ਮੇਰੇ ਫਾਦਰ ਸਾਹਿਬ ਨੇ ਮੈਨੂੰ ਬਹਿ ਕੇ ਪਤਾ ਕੀ ਕਿਹਾ?
ਹੂੰ
ਕਹਿੰਦੇ, ਪੁੱਤ ਗੱਲ ਸੁਣ ਲਾ, ਤੂੰ ਆਇਆ ਜਿੱਥੋਂ, ਮੈਨੂੰ ਨਹੀਂ ਪਤਾ ਤੇਰੀ ਕੀ ਵਿਚਾਰਧਾਰਾ ਹੈ, ਮੈਨੂੰ ਨਾ ਕਰਦੀਂ ਪਰ ਮੇਰੇ ਭਰਾਵਾਂ ਨੂੰ ਨਾ ਨਾ ਕਰੀਂ।
ਅੱਛਾ।
ਜਿੱਦਣ ਤੂੰ ਮੇਰੇ ਭਰਾਵਾਂ ਨੂੰ ਨਾ ਕਰਤੀ, ਸਮਝ ਲਾ ਤੇਰਾ ਪਿਓ ਮਰ ਗਿਆ। ਔਰ ਇਹੋ ਜਿਹੀਆਂ ਕਈ ਗੱਲਾਂ ਹੈ ਜੀ ਸਰਦਾਰ ਜੀ ਬਾਰੇ ਜਿਹੜੀਆਂ ਅਸੀਂ ਸੋਚ ਸੋਚ ਕੇ ਬਹੁਤ ਯਾਦ ਕਰਦੇ ਹਾਂ ਉਹਨਾਂ ਨੂੰ। ਅਸੀਂ।